ਅੱਜ ਦਿੱਲੀ ਦੀ ਤੀਸ ਹਜ਼ਾਰੀ ਅਦਾਲਤ 'ਚ Punjab ਦੇ ਪੁਲਿਸ ਮੁਖੀ ਸੁਮੇਧ ਸਿੰਘ ਸੈਣੀ ਦੇ ਖਿਲਾਫ ਇੱਕ ਫੌਜਦਾਰੀ ਮਾਮਲੇ 'ਚ ਜਾਂਚ ਕਰਵਾਏ ਜਾਣ ਨੂੰ ਲੈ ਕੇ ਸੁਣਵਾਈ ਹੋਣੀ ਹੈ। ਸੁਮੇਧ ਸਿੰਘ ਸੈਣੀ ਤੇ ਕੁਝ ਵਿਅਕਤੀਆਂ ਨੂੰ ਕਤਲ ਕਰਨ ਦੀ ਮਨਸ਼ਾ ਦੇ ਨਾਲ ਅਗਵਾ ਕਰਨ ਦਾ ਇੱਕ ਮਾਮਲਾ ਵਿਚਾਰ ਅਧੀਨ ਹੈ। ਮੁਦਈ ਧਿਰ ਨੇ ਜਿਹੜੇ ਤਿੰਨਾਂ ਵਿਅਕਤੀਆਂ ਨੂੰ ਅਗਵਾ ਕਰਨ ਕਰਕੇ ਗਾਇਬ ਕਰਨ ਦਾ ਸੈਣੀ ਤੇ ਦੋਸ਼ ਲਾਇਆ, ਉਹਨਾਂ 'ਚੋਂ ਕਿਸੇ ਇੱਕ ਦਾ ਵੀ ਅਜੇ ਤੱਕ ਪਤਾ ਨਹੀਂ ਲੱਗ ਸਕਿਆ। ਇਸ ਮਾਮਲੇ 'ਚ ਪਚਾਨਵੇਂ ਸਾਲਾ ਇੱਕ ਬਜ਼ੁਰਗ ਔਰਤ ਅਮਰ ਕੌਰ ਨੇ ਦਿੱਲੀ ਹਾਈ ਕੋਰਟ 'ਚ ਪਟੀਸ਼ਨ ਪਾਈ ਸੀ ਅਤੇ ਮਾਮਲੇ ਦੀ ਰੋਜ਼ਾਨਾ ਸੁਣਵਾਈ ਕਰਕੇ ਇਨਸਾਫ ਦੇਣ ਦੀ ਅਪੀਲ ਕੀਤੀ ਸੀ। ਇਸ ਪੂਰੇ ਮਾਮਲੇ ਤੇ ਅਸੀਂ ਆਪਣੇ ਦਿੱਲੀ ਵਾਲੇ ਪੱਤਰਕਾਰ ਰਸ਼ਪਾਲ ਦਸਗੋਤਰਾ ਦੇ ਨਾਲ ਗੱਲ ਕਰਦੇ ਹਾਂ, ਜੋ ਇਸ ਵੇਲੇ ਤੀਸ ਹਜ਼ਾਰੀ ਅਦਾਲਤ ਦੇ ਵਿੱਚ ਬਣੇ ਹੋਏ ਨੇ। ਰਸ਼ਪਾਲ, ਕੀ ਸੁਣਵਾਈ ਹੋਣੀ ਸ਼ੁਰੂ ਹੋ ਗਈ ਹੈ ਇਸ ਮਾਮਲੇ ਦੇ ਉੱਤੇ ਜਿਹੜੇ Punjab ਦੇ ਡੀਜੀਪੀ ਸੁਮੇਧ ਸਿੰਘ ਸੈਣੀ ਦੇ ਖਿਲਾਫ ਚੱਲ ਰਹੀ ਹੈ ਤੀਸ ਹਜ਼ਾਰੀ ਅਦਾਲਤ 'ਚ?
ਜੀ ਸੁਰਿੰਦਰ, ਇਹ ਜਿਹੜੀ ਕਾਰਵਾਈ ਹੈ, ਜਿਹੜੀ ਅੱਜ ਟ੍ਰਾਇਲ ਹੈ, ਇਹ ਦੋ ਵਜੇ ਦੇ ਬਾਅਦ ਸ਼ੁਰੂ ਹੋਣਾ ਹੈ, ਪੋਸਟ ਲੰਚ ਟ੍ਰਾਇਲ ਹੈਗਾ।
ਜੀ
ਔਰ ਇਸ ਦੇ ਵਿੱਚ ਜਿਹੜੇ ਗਵਾਹ ਨੇ ਆਸ਼ੀਸ਼ ਕੁਮਾਰ, ਜਿਹੜੇ ਅਮਰ ਕੌਰ ਦੇ ਬੇਟੇ ਨੇ, ਉਹਨਾਂ ਦੀ ਕ੍ਰਾਸ ਐਗਜ਼ਾਮੀਨੇਸ਼ਨ ਚੱਲਦੀ ਪਈ ਹੈ।
ਹਾਂਜੀ,
ਅੱਜ ਵੀ ਕ੍ਰਾਸ ਐਗਜ਼ਾਮੀਨੇਸ਼ਨ ਚੱਲੇਗੀ ਔਰ ਪਹਿਲੀ ਔਰ ਦੋ ਤਰੀਕ ਨੂੰ ਵੀ ਐਗਜ਼ਾਮੀਨੇਸ਼ਨ ਜਿਹੜੀ ਹੈ ਉਹ ਇਹਨਾਂ ਦੀ ਚੱਲੇਗੀ। ਇਹਨਾਂ ਨੇ ਇਹ ਕਿਹਾ ਹੈ ਕਿ ਜਿਹੜੇ ਸੁਮੇਧ ਸਿੰਘ ਸੈਣੀ ਨੇ, ਉਹਨਾਂ ਨੇ ਤੇ ਤਿੰਨ ਹੋਰ ਬੰਦਿਆਂ ਨੇ ਜਿਹੜਾ ਹੈ ਉਹ ਇਹਨਾਂ ਦੇ ਜਿਹੜੇ ਵਿਨੋਦ ਕੁਮਾਰ ਔਰ ਇਹਨਾਂ ਦੇ ਜੀਜਾ ਅਸ਼ੋਕ ਕੁਮਾਰ ਤੇ ਮੁਖਤਿਆਰ ਸਿੰਘ ਇਹਨਾਂ ਦਾ ਡਰਾਈਵਰ ਸੀਗਾ, ਇਹਨਾਂ ਨੂੰ ਅਗਵਾ ਕੀਤਾ ਤੇ ਉਸ ਦੇ ਬਾਅਦ ਇਹਨਾਂ ਨੂੰ ਮਾਰ ਦਿੱਤਾ ਹੈ। ਇਹ ਇਲਜ਼ਾਮ ਉਹਨਾਂ ਨੇ ਲਾਏ ਨੇ ਔਰ ਇਸ ਤੇ ਕ੍ਰਾਸ ਐਗਜ਼ਾਮੀਨੇਸ਼ਨ ਜਿਹੜੀ ਹੈ ਇਸ ਮੌਕੇ ਚੱਲਦੀ ਪਈ ਹੈ।
ਰਸ਼ਪਾਲ, ਦਿੱਲੀ ਹਾਈ ਕੋਰਟ ਨੇ ਇਹ ਵੀ ਕਿਹਾ ਹੋਇਆ ਕਿ ਜਿਹੜੀ ਪਟੀਸ਼ਨ ਤੇ ਸੁਣਵਾਈ ਕੀਤੀ ਸੀ ਬੀਬੀ ਅਮਰ ਕੌਰ ਦੀ, ਅਮਰ ਕੌਰ ਦੀ ਉਮਰ ਕਾਫੀ ਹੋ ਚੁੱਕੀ ਹੈ। ਅਮਰ ਕੌਰ ਨੇ ਕਿਹਾ ਸੀ ਕਿ ਮੇਰੇ ਜਿਉਂਦੇ ਜੀ ਇਸ ਕੇਸ ਦਾ ਫੈਸਲਾ ਹੋਣਾ ਚਾਹੀਦਾ ਹੈ ਕਿਉਂਕਿ ਉਹਦੀ ਉਮਰ ਕਾਫੀ ਹੋ ਚੁੱਕੀ ਹੈ ਤੇ ਇਸ ਕੇਸ ਦੀ ਰੋਜ਼ਾਨਾ ਸੁਣਵਾਈ ਕੀਤੀ ਜਾਣੀ ਚਾਹੀਦੀ ਹੈ।
ਜੀ ਬਿਲਕੁਲ, ਇਹ ਨਿਰਦੇਸ਼ ਵੀ ਆਏ ਸੀ ਕੜਕੜਦੂਮਾ ਸੌਰੀ ਤੀਸ ਹਜ਼ਾਰੀ ਅਦਾਲਤ ਨੂੰ, ਲੇਕਿਨ ਉਸ ਦੇ ਬਾਵਜੂਦ ਵੀ ਜਿਹੜੀ ਇਹਦੀ ਸੁਣਵਾਈ ਹੈ ਉਹ ਕਾਫੀ ਡਿਲੇ ਹੁੰਦੀ ਜਾ ਰਹੀ ਹੈ। ਔਰ ਜਿੱਥੇ ਤੱਕ ਅਮਰ ਕੌਰ ਜਿਹੜੀ ਜਿਨ੍ਹਾਂ ਨੇ ਪਟੀਸ਼ਨ ਲਾਈ ਸੀ, ਉਹਨਾਂ ਦੀ ਉਮਰ ਵੀ ਕਾਫੀ ਹੋ ਗਈ ਹੈ ਔਰ ਉਹਨਾਂ ਨੂੰ ਇਹ ਉਹਨਾਂ ਨੇ ਚੀਫ ਜਸਟਿਸ ਦੇ ਅੱਗੇ ਇਹ ਗੁਹਾਰ ਲਗਾਈ ਸੀ, ਚੀਫ ਜਸਟਿਸ ਆਫ India ਦੇ ਅੱਗੇ, ਕਿ ਅਗਰ ਇਹ ਕੇਸ ਦੀ ਸੁਣਵਾਈ ਉਹਨਾਂ ਦੇ ਜਿੰਦੇ ਜੀ ਹੋ ਜਾਏ ਤਾਂ ਉਹ ਸਮਝਣਗੇ ਕਿ ਉਹਨਾਂ ਨੂੰ ਵਿਸ਼ਵਾਸ ਰਹੇਗਾ ਜਿਹੜੀ ਸਾਡੀ ਲਾਅ ਪ੍ਰਣਾਲੀ ਹੈ। ਅਦਰਵਾਈਜ਼ ਉਹਨਾਂ ਨੇ ਕਿਹਾ ਸੀ ਕਿ ਮੈਨੂੰ ਵਿਸ਼ਵਾਸ ਨਹੀਂ। ਲੇਕਿਨ ਇਹ ਸਾਰੀ ਡਾਇਰੈਕਸ਼ਨਸ ਦੇ ਬਾਵਜੂਦ ਵੀ ਤੀਸ ਹਜ਼ਾਰੀ ਕੋਰਟ ਜਿਹੜਾ ਹੈ ਉੱਥੇ ਇਹ ਜਿਹੜਾ ਮੈਟਰ ਹੈ ਉਹ ਡਿਲੇ ਹੁੰਦਾ ਜਾ ਰਿਹਾ ਔਰ Day ਟੂ Day ਜਿਹੜੀ ਇਸ ਦੀ ਹੀਅਰਿੰਗ, ਜਿਹੜੀ ਡਾਇਰੈਕਸ਼ਨ ਹੈ, ਉਹ ਵੀ ਨਹੀਂ ਦੇਖੀ ਜਾ ਰਹੀ।
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।